Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, Baba attar singh ji ਮਹਾਂਪੁਰਖ Mastuana sahib ਵਾਲਿਆਂ ਦੇ ਬਚਨ ਜਿਹੜੇ ਨੇ ਅੱਜ ਵਾਕਿਆ ਹੀ ਸੱਚ ਹੋ ਰਹੇ ਨੇ। ਕੋਈ ਵੀ ਇਸ ਗੱਲੋਂ ਜਿਹੜਾ ਹੈ ਅਣਜਾਣ ਨਹੀਂ ਹੈ, ਸਾਰੇ ਜਾਣਦੇ ਆ, ਪਰ ਫਿਰ ਵੀ ਆਪਾਂ ਇਸ SAKHI ਦੇ ਵਿੱਚ ਕੋਸ਼ਿਸ਼ ਕਰਾਂਗੇ ਇਸ ਚੀਜ਼ ਨੂੰ ਬਿਆਨ ਕਰਨ ਦੀ। ਗੁਰੂ ਕਿਰਪਾ ਸਦਕਾ ਜਿੰਨੀ ਕੁ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਮਹਾਂਪੁਰਖਾਂ ਦੇ ਜੀਵਨ ਦੇ ਵਿੱਚ, ਉਹ SAKHI ਨੂੰ ਸਾਂਝਾ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸੋ ਪਿਆਰਿਓ, ਆਪਾਂ ਕੁਝ ਜੀਵਨ ਦੇ ਵਿੱਚੋਂ ਜਿਹੜੀਆਂ ਨੇ ਸਾਖੀਆਂ ਵਿਚਾਰਦੇ ਹਾਂ। ਸੋ ਜੋ ਸਾਖੀਆਂ ਅੱਜ ਬਾਖੂਬੀ ਸੱਚ ਹੋ ਰਹੀਆਂ ਨੇ। ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਹਰ ਇੱਕ ਚੀਜ਼ ਜਿਹੜੀ ਹੈ ਉਹ ਵਾਕਿਆ ਹੀ ਸੱਚ ਹੋ ਰਹੀ ਹੈ। ਸੋ ਪਿਆਰਿਓ, ਆਪਾਂ ਇਸ ਤੋਂ ਸਾਰੇ ਹੀ ਲਗਭਗ ਜਾਣੂ ਹਾਂ। ਇੱਕ ਵਾਰ ਕਹਿੰਦੇ ਮਹਾਂਪੁਰਖ Baba attar singh ji Jamshedpur ਤੋਂ ਬਹੁਤ ਭਾਰੀ ਜਿਹੜੇ ਗਾਡਰ ਸੀ ਉਹ ਮੰਗਵਾਉਂਦੇ ਨੇ। ਬਹੁਤੇ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ ਕਿ ਉੱਥੋਂ Mastuana sahib ਲੈ ਕੇ ਆਉਣੇ ਸੀ, ਤੇ ਕਈਆਂ ਨੇ ਇੱਥੋਂ ਵੀ ਜ਼ਿਕਰ ਕੀਤਾ, ਕਹਿੰਦੇ ਉਹ ਇੱਥੇ ਪਹੁੰਚ ਚੁੱਕੇ ਸੀ, ਇੱਥੋਂ ਦਮਦਮਾ ਸਾਹਿਬ ਲੈ ਕੇ ਜਾਣੇ ਸੀ। ਕੁਝ ਘੂਰੇ ਰੱਖ ਲਏ ਤੇ ਕੁਝ ਕੁ ਕਹਿੰਦੇ ਦਮਦਮਾ ਸਾਹਿਬ, ਬੁੰਗਾ Mastuana sahib ਜੋ ਸੇਵਾ ਚੱਲ ਰਹੀ ਸੀ। ਤੇ ਕਹਿੰਦੇ ਵੀ ਗੱਲ ਸਿਰਫ ਇੱਥੇ ਆਪਾਂ ਸਮਝਾਂਗੇ ਵੀ ਬਚਨ ਸੱਚ ਹੋਣ ਦੀ, ਆਪਾਂ ਧਿਆਨ ਸਿਰਫ ਉਸ ਵੱਲ ਕੇਂਦਰਿਤ ਰੱਖਣਾ ਹੈ। ਕਹਿੰਦੇ ਵੀ ਮਹਾਂਪੁਰਖਾਂ ਨੇ ਉਹ ਜਿਹੜੇ ਗਾਡਰ ਸੀ ਬਾਬਾ ਗੁਲਾਬ ਸਿੰਘ ਜੀ ਹੋਰਾਂ ਨੂੰ ਕਹਿ ਦਿੱਤਾ ਕਿ ਭਾਈ ਗੱਡਿਆਂ ਤੇ ਲੱਦ ਲਓ। ਤੇ ਬਹੁਤ ਭਾਰੀ ਗਾਡਰ ਸੀ ਸਾਧ ਸੰਗਤ, ਉਹ ਭਾਰੀ ਗਾਡਰ ਇੰਨੇ ਸੀ, ਕਹਿੰਦੇ ਗੱਡਿਆਂ ਤੇ ਲੱਦ ਲਏ ਤੇ ਗੱਡੇ ਜਿਹੜੇ ਨੇ ਉਹ ਦਮਦਮਾ ਸਾਹਿਬ ਵੱਲ ਨੂੰ ਪਾ ਦਿੱਤੇ ਗਏ। ਦਮਦਮਾ ਸਾਹਿਬ ਉਹ ਗਾਡਰ ਭੇਜਣੇ ਸੀ। ਕਹਿੰਦੇ ਮਹਾਂਪੁਰਖ ਵੀ ਨਾਲੋਂ ਨਾਲ ਹੋ ਗਏ, ਗੱਡਿਆਂ ਦੇ ਉੱਤੇ ਗਾਡਰ ਲੱਦੇ ਹੋਏ ਨੇ, ਹੋਰ ਸਾਜੋ ਸਮਾਨ ਰਸਤਾਂ ਬਸਤਾਂ ਆਦਿਕ ਜਿਹੜੀਆਂ ਨੇ ਉਹ ਨਾਲ ਹੀ ਜਾ ਰਹੀਆਂ ਨੇ। ਸੋ ਸਾਧ ਸੰਗਤ, ਮਹਾਂਪੁਰਖ ਵੀ ਜਿਹੜੇ ਨੇ ਨਾਲ ਨਾਲ ਜਾ ਰਹੇ। ਕਹਿੰਦੇ ਰੋਡ ਜਿਹੜਾ ਉਹ ਬਹੁਤ ਦੂਰ ਸੀ ਤੇ ਮਹਾਂਪੁਰਖ ਜਿਹੜੇ ਨੇ ਸੰਗਤ ਨੂੰ ਕਹਿ ਦਿੰਦੇ ਨੇ, ਭਾਈ ਗੱਡੇ ਇੱਧਰ ਖੇਤਾਂ ਵਿੱਚ ਦੀ ਪਾ ਲਓ ਤੇ ਇੱਧਰ ਦੀ ਆਪਾਂ ਸਾਰੇ ਲੰਘ ਜਾਂਦੇ ਹਾਂ, ਰਸਤਾ ਨੇੜੇ ਹੋ ਜਾਏਗਾ। ਕਹਿੰਦੇ ਗੱਡੇ ਜਿਹੜੇ ਨੇ ਨਾ ਉਹ ਖੇਤਾਂ ਵਿੱਚ ਦੀ ਪਾ ਲਏ, ਪੱਕੀ ਫਸਲ ਵਿੱਚ ਦੀ ਜਦੋਂ ਗੱਡੇ ਲੰਘ ਰਹੇ ਨੇ ਤੇ ਇੱਕ ਕਿਸ਼ਨ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਕਿਸਾਨ ਸੀ, ਉਹ ਭੱਜ ਕੇ ਆਉਂਦਾ ਹੈ ਤੇ ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ ਤੁਹਾਨੂੰ ਦਿਸਦਾ ਨਹੀਂ, ਤੁਹਾਨੂੰ ਪਤਾ ਨਹੀਂ ਤੁਸੀਂ ਮੇਰੀ ਪੱਕੀ ਫਸਲ ਜਿਹੜੀ ਹੈ ਖਰਾਬ ਕਰ ਦਿੱਤੀ ਹੈ, ਉਧਰ ਰੋਡ ਦੇ ਉੱਤੋਂ ਦੀ ਹੋ ਕੇ ਜਾਵੋ, ਤੁਸੀਂ ਖੇਤਾਂ ਵਿੱਚ ਦੀ ਕਿੱਧਰ ਦੀ ਜਾ ਰਹੇ ਹੋ? ਤੇ ਮਹਾਂਪੁਰਖਾਂ ਨੇ ਕਹਿੰਦੇ ਸਹਿਜ ਸੁਭਾਈ ਬਚਨ ਕਰ ਦਿੱਤਾ, ਭਾਈ ਅਸੀਂ ਰੋਡ ਦੇ ਉੱਪਰੋਂ ਹੀ ਜਾ ਰਹੇ ਹਾਂ, ਅਸੀਂ ਕਿਹੜਾ ਕਿਸੇ ਦੀ ਫਸਲ ਖਰਾਬ ਕੀਤੀ ਹੈ। ਕਹਿੰਦੇ ਵੀ ਇੰਨੇ ਨੂੰ ਉਹ ਚੁੱਪ ਕਰ ਗਿਆ। ਹੁਣ ਦੂਜਾ ਬਚਨ ਬੋਲਣ ਦੀ ਜਿਹੜੀ ਹੈ ਉਸਦੀ ਹਿੰਮਤ ਹੀ ਨਹੀਂ ਹੋਈ, ਚੁੱਪ ਕਰ ਗਿਆ। ਮਹਾਂਪੁਰਖ ਲੰਘ ਗਏ, ਫਸਲ ਨੂੰ ਵੇਖਦਾ ਰਿਹਾ, ਕਾਫੀ ਫਸਲ ਜਿਹੜੀ ਆ ਉਹ ਖਰਾਬ ਹੋ ਗਈ ਸੀ। ਕਿ ਸੰਕੇਤ ਸੀ ਵੀ ਆਉਣ ਵਾਲੇ ਸਮੇਂ ਦਾ, ਮਹਾਂਪੁਰਖਾਂ ਨੇ ਆਪ ਹੀ ਕਹਿ ਦਿੱਤਾ। ਸੋ ਕਹਿੰਦੇ ਵੀ ਜਦੋਂ ਮਹਾਂਪੁਰਖ ਲੰਘ ਗਏ, ਉਸ ਤੋਂ ਕੁਝ ਕੁ ਦਿਨਾਂ ਬਾਅਦ ਹੀ ਜਿਹੜੀ ਹੈ ਫਿਰ ਉਸਦੇ ਜ਼ਮੀਨ ਦੇ ਵਿੱਚੋਂ ਦੀ ਇੱਕ ਰੋਡ ਕ੍ਰਾਸ ਹੋਇਆ।
ਪੂਰਾ ਰੋਡ ਜਿਹੜਾ ਸੀ ਉਹ ਬਣ ਚੁੱਕਿਆ ਸੀ, ਸਰਕਾਰ ਇੱਕ ਨਵੀਂ ਸਕੀਮ ਲੈ ਕੇ ਆਈ ਸੀ। ਤੇ ਉਹ ਕਿਸ਼ਨ ਸਿੰਘ ਕਾਫੀ ਭੱਜਿਆ, ਸਰਕਾਰੀ ਦਰਬਾਰੇ ਗਿਆ, ਕਾਫੀ ਮਹਿਕਮਿਆਂ ਤੱਕ ਉਹ ਪੁੱਜਿਆ, ਕਾਫੀ ਮਹਿਕਮਿਆਂ ਤੱਕ ਉਹਨੇ ਆਪਣੀ ਪਹੁੰਚ ਜਿਹੜੀ ਹੈ ਕੀਤੀ, ਪਰ ਕਿਤੇ ਵੀ ਕਹਿੰਦੇ ਉਹਦੀ ਵਾਹ ਨਾ ਚੱਲੀ, ਕਿਤੇ ਵੀ ਉਹਦੀ ਸੁਣਵਾਈ ਨਾ ਹੋਈ। ਕਹਿੰਦੇ ਵੀ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਵੀ ਰੋਡ ਹੁਣ ਪਿੱਛੋਂ ਸਾਰਾ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਬਾਕੀ ਸਾਰਿਆਂ ਦੀਆਂ ਜ਼ਮੀਨਾਂ ਵਿੱਚ ਆ ਚੁੱਕੀਆਂ ਨੇ। ਕਹਿੰਦੇ ਵੀ ਹੁਣ ਤੇ ਇੱਧਰ ਦੀ ਉਹ ਰੋਡ ਬਣੇਗਾ, ਇੱਥੋਂ ਕੋਈ ਸਕੀਮ ਟਾਲੀ ਨਹੀਂ ਜਾ ਸਕਦੀ। ਤੇ ਹੁਣ ਕਿਸ਼ਨ ਸਿੰਘ ਇਸ ਗੱਲੋਂ ਡਰਦਾ ਸੀ ਵੀ ਮੇਰੀ ਜ਼ਮੀਨ ਵਿੱਚੋਂ ਦੀ ਜੇਕਰ ਰੋਡ ਨਿਕਲੇਗਾ ਤੇ ਮੇਰੀ ਜ਼ਮੀਨ ਜਿਹੜੀ ਹੈ ਉਹ ਦੋ ਫਾੜ ਹੋ ਜਾਏਗੀ, ਟੁਕੜੇ ਹੋ ਜਾਏਗੀ, ਅੱਧੀ ਕਿੱਧਰ ਰਹਿ ਜਾਏਗੀ, ਅੱਧੀ ਉੱਧਰ ਰਹਿ ਜਾਏਗੀ। ਜਿੱਥੋਂ ਦੀ ਮਹਾਂਪੁਰਖ ਲੰਘੇ, ਕਹਿੰਦੇ ਸੇਮ ਉੱਥੋਂ ਦੀ ਹੀ ਉਹ ਰੋਡ ਪਾਸ ਹੋਇਆ। ਤੇ ਫਿਰ ਉਹਨੂੰ ਸਮਝ ਆਈ ਕਿ ਮਹਾਂਪੁਰਖਾਂ ਨੇ ਬਚਨ ਕਰ ਦਿੱਤੇ ਸੀ ਵੀ ਰੋਡ ਨਿਕਲਣਾ, ਮੈਨੂੰ ਪਹਿਲੇ ਹੀ ਸੰਕੇਤ ਕਰ ਗਏ ਸੀ, ਜੇ ਮੈਂ ਉਦੋਂ ਹੀ ਸਮਝ ਜਾਂਦਾ ਤੇ ਚੰਗਾ ਹੁੰਦਾ। ਕਹਿੰਦੇ ਮੈਂ ਤੇ ਸਾਧ ਬਚਨ ਨੇ ਅਟਲਾਦਾ, ਕਹਿੰਦੇ ਸਾਧੂ ਦਾ ਬਚਨ ਟਾਲਿਆ ਨਹੀਂ ਜਾ ਸਕਦਾ, ਇਹ ਤੇ ਹੁਣ ਸੱਚ ਹੋ ਕੇ ਰਹੇਗਾ। ਫਿਰ ਉਹ ਸਮਝ ਪੈ ਗਈ ਉਹਨੂੰ ਵੀ ਇਹ ਤਾਂ ਐਵੇਂ ਹੀ ਹੋਏਗਾ। ਸੋ ਗੁਰਮੁਖ ਪਿਆਰਿਓ, ਬਾਬਾ ਜੀ ਨੇ ਜਿਹੜੇ ਬਚਨ ਕੀਤੇ ਉਹ ਸੱਚ ਹੋਏ ਤੇ ਚਲੋ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਜਿੰਨੀ ਕੁ ਉਹਦੀ ਜ਼ਮੀਨ ਸੀ ਵਿੱਚ ਆਈ, ਉਹਨੂੰ ਪੈਸੇ ਦਿੱਤੇ ਸਰਕਾਰ ਨੇ, ਔਰ ਜਿਹੜੀ ਵਾਧੂ ਜ਼ਮੀਨ ਸੀ ਉਹ ਉਹਨੇ ਜਿਹੜੀ ਹੈ ਫਿਰ ਜਿੰਨੀ ਕੁ ਫਸਲ ਬਾੜੀ ਹੋਵੇ ਉਹਨੇ ਗੁਰੂ ਘਰ ਨੂੰ ਜਿਹੜੀ ਹੈ ਉਹ ਸਾਰੀ ਸੇਵਾ ਦੇ ਵਿੱਚ ਹੀ ਦੇ ਦਿੱਤੀ ਸੀ। ਉਹ ਕਾਫੀ ਨਿਮਰਤਾ ਵਾਲਾ ਸੀ। ਚਲੋ ਜੋ ਉਹਨੇ ਬਚਨ ਬੋਲ ਦਿੱਤਾ ਸੀ ਉਸ ਵਕਤ ਉਹਨੇ ਪਛਤਾਵਾ ਵੀ ਫਿਰ ਬਹੁਤ ਕੀਤਾ ਤੇ ਮਹਾਂਪੁਰਖਾਂ ਕੋਲ ਆਇਆ ਤੇ ਮਹਾਂਪੁਰਖਾਂ ਨੇ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਉਹ ਬਚਨ ਸਾਡੇ ਤੋਂ ਵੀ ਸਹਿਜ ਸੁਭਾਏ ਹੋ ਗਿਆ, ਆਪਣੇ ਆਪ ਨੂੰ ਵਡਿਆਈ ਨਹੀਂ ਦਿੱਤੀ। ਕਹਿੰਦੇ ਜਿਵੇਂ ਸਾਤੋਂ ਸਤਿਗੁਰੂ ਨੇ ਕਹਾਤਾ ਉਵੇਂ ਹੋ ਗਿਆ ਭਾਈ, ਕੋਈ ਗੱਲ ਨਹੀਂ, ਘਬਰਾ ਨਾ, ਉਹ ਮਾਲਕ ਬੜਾ ਸਮਰੱਥ। ਇੱਕ ਵਾਰ ਲੁਧਿਆਣੇ ਦੇ ਲਾਗੇ ਮਹਾਂਪੁਰਖ baba attar singh ji ਸਾਧ ਸੰਗਤ ਦੇ ਦੀਵਾਨ ਸਜਾ ਕੇ ਹਟੇ ਸੀ। ਕਿਸੇ ਨੇ ਬੇਨਤੀ ਕਰ ਦਿੱਤੀ, ਮਹਾਂਪੁਰਖੋ ਕੱਲ੍ਹ ਨੂੰ ਬੱਚੀ ਦਾ ਜਿਹੜਾ ਹੈ ਦੇਖ ਦਿਖਈਆ ਹੈ, ਤੁਸੀਂ ਵੀ ਪਹੁੰਚਿਓ। ਮਹਾਂਪੁਰਖ ਵੀ ਚਲੇ ਗਏ। ਕਹਿੰਦੇ ਮੁੰਡੇ ਵਾਲੇ ਵੀ ਆ ਗਏ ਤੇ ਕੁੜੀ ਵਾਲੇ ਵੀ ਪਹੁੰਚ ਗਏ ਤੇ ਸਾਧ ਸੰਗਤ ਕਹਿੰਦੇ ਗੱਲਬਾਤ ਆਪਸ ਦੇ ਵਿੱਚ ਹੋ ਗਈ, ਰਿਸ਼ਤਾ ਪੱਕਾ ਕਰਨ ਲੱਗ ਪਏ। ਤੇ ਮਹਾਂਪੁਰਖਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਭਾਈ ਕੁੜੀ ਤੇ ਮੁੰਡੇ ਨੂੰ ਵੀ ਪੁੱਛ ਲਓ, ਇਸ ਰਾਏ ਉਹਨਾਂ ਦੀ ਵੀ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਉਹਨਾਂ ਨੇ ਬਤੀਤ ਕਰਨੀ। ਹੁਣ ਉਦੋਂ ਤੇ ਇਹ ਜ਼ਮਾਨੇ ਨਹੀਂ ਸੀ ਹੁੰਦਾ ਪੁੱਛਣ ਗਿੱਛਣ ਦਾ। ਕਹਿੰਦੇ ਮਹਾਂਪੁਰਖਾਂ ਦੇ ਜਿਹੜੇ ਸੀ ਉਹ ਲੋਕ ਕੁਝ ਖਿਲਾਫ ਹੋ ਗਏ, ਕਹਿੰਦੇ ਵੀ ਮਹਾਂਪੁਰਖੋ ਤੁਸੀਂ ਰੱਬ ਦੀ ਬੰਦਗੀ ਕਰਦੇ ਹੋ, ਤੁਸੀਂ ਤੇ ਉਲਟ ਰੀਤ ਚਲਾਈ ਜਾਂਦੇ ਹੋ, ਆਹ ਤੁਸੀਂ ਕੀ ਕਹਿ ਰਹੇ ਹੋ? ਹੁਣ ਕੁੜੀ ਤੇ ਮੁੰਡੇ ਨੂੰ ਅਸੀਂ ਪੁੱਛੀਏ ਵੀ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ। ਕਹਿੰਦੇ ਜੀ ਉਹਨਾਂ ਨੇ ਵਿਰੋਧ ਕੀਤਾ, ਕਾਫੀ ਵਿਰੋਧ ਕੀਤਾ ਤੇ ਗੱਲਬਾਤ ਜਿਹੜੀ ਹੈ ਫਿਰ ਕੋਈ ਵੀ ਨਹੀਂ ਬਣੀ। ਹੁਣ ਜਦੋਂ ਕਹਿੰਦੇ ਇਹ ਗੱਲਬਾਤ ਹੋਈ ਤੇ ਮਨ ਦੇ ਵਿੱਚ ਕਹਿੰਦੇ ਸੋਚਿਆ ਤੇ ਸਹੀ, ਪਰ ਉਹਨਾਂ ਨੇ ਮੰਨੀ ਨਹੀਂ। ਮਹਾਂਪੁਰਖ ਉੱਥੋਂ ਤੁਰਨ ਲੱਗ ਪਏ। ਮਹਾਂਪੁਰਖ ਉੱਥੋਂ ਤੁਰੇ ਆਏ ਤੇ ਮਹਾਂਪੁਰਖ ਆਉਂਦੇ ਆਉਂਦੇ ਇੱਕ ਗੱਲ ਕਹਿ ਆਏ, ਕਹਿੰਦੇ ਭਾਈ ਇਹ ਅੱਜ ਤੇ ਤੁਹਾਨੂੰ ਇਸ ਗੱਲ ਦਾ ਬੁਰਾ ਲੱਗਦਾ ਹੈ, ਪਰ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਯਾਦ ਰੱਖਿਓ, ਅੱਜ ਤੇ ਅਸੀਂ ਪੁੱਛਣ ਦੀ ਉਹ ਗੱਲ ਕੀਤੀ ਆ, ਕਹਿੰਦੇ ਇਹਨਾਂ ਨੇ ਕਿਸੇ ਨੂੰ ਪੁੱਛਣਾ ਵੀ ਨਾ, ਨਵੀਂ ਪੀੜ੍ਹੀ ਇਹੋ ਜਿਹੀ ਹੋਏਗੀ, ਕਹਿੰਦੇ ਆਪਣੀ ਮਰਜ਼ੀ ਨਾਲ ਹੀ ਰਿਸ਼ਤੇ ਹੋਣਗੇ, ਆਪਣੀ ਮਰਜ਼ੀ ਨਾਲ ਹੀ ਵਿਆਹ ਹੋਣਗੇ, ਆਪਣੀ ਮਰਜ਼ੀ ਨਾਲ ਹੀ ਛੱਡ ਛਡਈਏ ਹੋਣਗੇ। ਤੇ ਉਹ ਬਚਨ ਅੱਜ ਸੱਚ ਹੋ ਰਹੇ ਨੇ ਸਾਧ ਸੰਗਤ। ਦੇਖੋ ਜੇ ਪਹਿਲਾਂ ਰੋਡ ਦੀ ਗੱਲ ਕੀਤੀ, ਅੱਜ ਰੋਡ ਅੰਮਣ ਮੱਤੇ ਨਿਕਲ ਰਹੇ ਨੇ, ਅਸੀਂ ਜ਼ਮੀਨਾਂ ਦੀ ਲੜਾਈ ਲੜ ਰਹੇ ਹਾਂ, ਕੋਈ ਕਹਿੰਦਾ ਮੈਂ ਜ਼ਮੀਨ ਦੇਣੀ ਨਹੀਂ, ਉਹ ਤੋਂ ਧੱਕੇ ਨਾਲ ਖੋਹੀ ਜਾ ਰਹੀ ਹੈ। ਸੋ ਕੋਈ ਧੀਆਂ ਭੈਣਾਂ ਦੇ ਜਿਹੜੇ ਰਿਸ਼ਤੇ ਨੇ ਸਾਧ ਸੰਗਤ ਅੱਜ ਬੱਚਿਆਂ ਨੂੰ ਪੁੱਛ ਕੇ ਕਰਨੇ ਪੈ ਰਹੇ ਨੇ, ਤੇ ਬੱਚੇ ਫਿਰ ਅੱਗੋਂ ਹੋਰ ਹੀ ਸੱਪ ਕੱਢ ਦਿੰਦੇ ਨੇ, ਉਹ ਕਹਿੰਦੇ ਵੀ ਮੈਂ ਤੇ ਇਹਦੇ ਨਾਲ ਕਰਾਉਣਾ ਹੀ ਨਹੀਂ ਹੈਗਾ, ਮੈਂ ਤੇ ਆਪਣਾ ਆਪ ਪਸੰਦ ਕਰ ਰੱਖਿਆ। ਤੋ ਉਹ ਬਚਨ ਮਹਾਂਪੁਰਖਾਂ ਦੇ ਜਿਹੜੇ ਨਾ ਸੱਚ ਹੋਏ ਸਾਧ ਸੰਗਤ, ਉਹਨਾਂ ਦੇ ਬਚਨਾਂ ਨੂੰ ਟਾਲਿਆ ਨਹੀਂ ਜਾ ਸਕਦਾ, ਉਹਨਾਂ ਦੇ ਬਚਨ ਜਿਹੜੇ ਨੇ ਅੱਜ ਅਟੱਲ ਹੋ ਰਹੇ ਨੇ, ਸੱਚ ਹੋ ਰਹੇ ਨੇ। ਸੋ ਕਹਿਣ ਤੋਂ ਭਾਵ ਕਿ ਜਿਹੜੇ ਪੂਰਨ ਬੰਦਗੀ ਵਾਲੇ ਹੁੰਦੇ ਨੇ ਸਾਧ ਸੰਗਤ, ਉਹਨਾਂ ਨੂੰ ਪਤਾ ਲੱਗ ਜਾਂਦਾ ਫਿਰ ਜਿਹੜੇ ਬਚਨ ਨੇ ਉਹ ਅੱਜ ਵੀ ਸੱਚ ਹੋ ਰਹੇ ਨੇ। ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਸੋ ਪਿਆਰਿਓ, ਮਹਾਂਪੁਰਖਾਂ ਦੇ ਜਿਹੜੇ ਬੰਦਗੀ ਵਾਲਿਆਂ ਦੇ ਬਚਨ ਹੁੰਦੇ ਨੇ ਪਿਆਰਿਓ, ਉਹ ਬਿਲਕੁਲ ਇਸ ਤਰ੍ਹਾਂ ਸੱਚ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।